ਪਨੀਰੀ ਬੀਜਣ ਤੋਂ ਬਾਅਦ ਪਨੀਰੀ ਦੇ ਵਿੱਚ ਕਾਫੀ ਪ੍ਰੋਬਲਮ ਆਉਂਦੀਆਂ ਨੇ, ਜਿਵੇਂ ਪਨੀਰੀ ਦੀਆਂ ਨੋਕਾਂ ਨੇ ਜਿਹੜੀਆਂ ਪੀਲੀਆਂ ਹੋ ਜਾਂਦੀਆਂ ਨੇ, ਲਾਲ ਹੋ ਜਾਂਦੀਆਂ ਨੇ, ਪਨੀਰੀ ਦੌਗੀਆਂ ਦੇ ਵਿੱਚ ਸੁੱਕਣ ਲੱਗ ਜਾਂਦੀ ਹੈ, ਜਾਂ ਪੂਰੇ ਦਾ ਪੂਰਾ ਆਪਣਾ ਚਾਹੇ ਇੱਕ ਮਰਲਾ ਬੀਜਿਆ, ਚਾਹੇ ਆਪਾਂ ਇੱਕ ਕਨਾਲ ਬੀਜੀ ਹੈ, ਸਾਰੀ ਦੀ ਸਾਰੀ ਪਨੀਰੀ ਪੀਲੀ ਪੈ ਜਾਂਦੀ ਹੈ। ਕਿਉਂਕਿ ਪਨੀਰੀ ਦੋ ਕਾਰਨਾਂ ਕਰਕੇ ਜ਼ਿਆਦਾ ਪੀਲੀ ਪੈਂਦੀ ਹੈਗੀ ਆ, ਲੋਹੇ ਦੀ ਕਮੀ, ਦੂਸਰੀ ਆਪਣੀ ਜੇ ਨਿਮਾਟੋਡ ਦੀ ਸ਼ਿਕਾਇਤ ਹੋਵੇ। ਅਤੇ ਫਿਰ ਆਪਾਂ ਨੇ ਪਛਾਣ ਕਿਵੇਂ ਕਰਨੀ ਹੈ, ਠੀਕ ਹੈ। ਹੁਣ ਤਾਂ ਦੇਖੋ ਦੋਨਾਂ ਦੇ ਵਿੱਚ ਪੀਲਾਪਨ ਹੀ ਹੈਗਾ, ਉਹਦੀਆਂ ਨਿਸ਼ਾਨੀਆਂ ਮੈਂ ਤੁਹਾਨੂੰ ਦੱਸਾਂਗਾ। ਅਤੇ zinc ਦੀ ਕਮੀ, zinc ਦੀਆਂ ਨਿਸ਼ਾਨੀਆਂ ਕੀ ਨੇ? ਅਤੇ ਕਿਉਂਕਿ ਦੇਖੋ ਪਨੀਰੀ ਬਈ ਆਪਾਂ ਘੱਟ ਸਮੇਂ ਦੇ ਵਿੱਚ ਤਿਆਰ ਕਰਨ ਦੀ ਕੋਸ਼ਿਸ਼ ਕਰੀਏ ਵੀ ਅਤੇ ਕਰਦੇ ਵੀ ਹੈਗੇ ਹਾਂ। 25 ਦਿਨ 'ਚ, 30 ਦਿਨ 'ਚ ਪਨੀਰੀ ਤਿਆਰ ਕਰਨੀ ਜ਼ਰੂਰੀ ਹੈਗੀ ਆ, ਕਿਉਂਕਿ ਥੱਲੇ ਜਿਹੜੀਆਂ ਬੇਸਿਸ ਜਿਹੜੀਆਂ ਖਾਦਾਂ ਸੀ ਉਹਨਾਂ ਦੇ ਬਾਰੇ ਪਹਿਲਾਂ ਵੀ ਵੀਡੀਓ ਵਿੱਚ ਚਰਚਾ ਕਰੀ ਹੈਗੀ ਆ। ਮਰਲੇ ਦੇ ਹਿਸਾਬ 'ਤੇ, ਕਨਾਲ ਦੇ ਹਿਸਾਬ 'ਤੇ ਤੁਸੀਂ ਨੇ ਖਾਦ ਖੁਰਾਕ ਪਾਈ ਹੈਗੀ ਆ। ਹੁਣ ਪਨੀਰੀ ਕਿਤੇ 15 ਦਿਨ ਦੀ ਹੈਗੀ ਆ, ਕਿਤੇ 20 ਦਿਨ ਦੀ ਹੈਗੀ ਆ। ਪਹਿਲੀ ਸਮੱਸਿਆ ਜਿਹੜੀਆਂ ਪਨੀਰੀਆਂ ਦੇ ਵਿੱਚ ਦੇਖੋ ਲੋਹੇ ਦੀ ਕਮੀ ਆਉਂਦੀ ਹੈਗੀ ਆ, ਕਿਉਂਕਿ ਜਿੱਥੇ ਲੋਹੇ ਦੀ ਕਮੀ ਆਉਂਦੀ ਹੈਗੀ ਆ ਉਹ ਪਨੀਰੀ ਇੱਕਦਮ ਸਾਰੀ ਹੀ ਪੀਲੀ ਪਵੇਗੀ। ਅਤੇ ਕੋਸ਼ਿਸ਼ ਵਿੱਚ ਕਿਸਾਨ ਭਰਾ ਇਹ ਵੀ ਕੀਤੀ, ਜਿੱਥੇ ਲੋਹੇ ਦੀ ਕਮੀ ਆਉਂਦੀ ਸੀ ਕੱਦੂ ਕਰਕੇ ਪਨੀਰੀ ਬੀਜੇ, ਉੱਥੇ ਕਮੀ ਘੱਟ ਆਈ ਹੈ। ਜਿੱਥੇ ਇਹ ਕੰਮ ਨਹੀਂ ਕੀਤਾ, ਜਿਹੜੀਆਂ ਜ਼ਮੀਨਾਂ 'ਚ ਪਾਣੀ ਘੱਟ ਕੱਢਦਾ ਉੱਥੇ ਲੋਹੇ ਦੀ ਕਮੀ ਆਉਂਦੀ ਹੈਗੀ ਆ। ਤੁਸੀਂ 1 ਲੀਟਰ ਪਾਣੀ ਦੇ ਵਿੱਚ 5 ਤੋਂ 10 ਗ੍ਰਾਮ ਫੈਰਸ ਸਲਫੇਟ ਦੀ ਸਪਰੇਅ ਕਰਨੀ ਹੈਗੀ ਆ। ਕਹਿਣ ਦਾ ਮਤਲਬ 16 ਲੀਟਰ ਵਾਲੀ ਢੋਲੀ ਦੇ ਵਿੱਚ ਘੱਟੋ ਘੱਟ 100 ਤੋਂ ਲੈ ਕੇ 110 ਗ੍ਰਾਮ ਤੁਸੀਂ ਲੋਹਾ ਵਰਤਣਾ ਹੈਗਾ। zinc ਦੇ ਨਾਲ ਇਕੱਲਾ ਇਕੱਲਾ ਬੂਟਾ ਸੁੱਕਣ ਵੀ ਲੱਗ ਜਾਂਦਾ, ਕਿਤੇ ਕਿਤੇ ਪੱਤੇ ਚਿੱਟੇ ਵੀ ਹੋ ਜਾਂਦੇ ਆ। ਉਹਦੇ ਲਈ ਤੁਸੀਂ ਜੇ 33% zinc ਵਰਤਣੀ ਹੋ ਤਾਂ 1 ਲੀਟਰ ਵਿੱਚ 3 ਗ੍ਰਾਮ, ਕਹਿਣ ਦਾ ਮਤਲਬ 16 ਲੀਟਰ ਦੀ ਢੋਲੀ ਦੇ ਵਿੱਚ 50 ਗ੍ਰਾਮ, ਠੀਕ ਹੈ। ਜੇ ਤੁਸੀਂ 21% ਵਾਲੀ zinc ਵਰਤ ਰਹੇ ਹੈਗੇ ਹੋ, 21% ਵਾਲੀ 5 ਗ੍ਰਾਮ 1 ਲੀਟਰ ਪਾਣੀ ਦੇ ਵਿੱਚ, ਉਹੀ 100 ਗ੍ਰਾਮ 16 ਲੀਟਰ ਵਾਲੀ ਢੋਲੀ ਵਿੱਚ ਜਾਂ 110 ਗ੍ਰਾਮ 16 ਲੀਟਰ ਦੀ ਢੋਲੀ ਦੇ ਵਿੱਚ ਤੁਸੀਂ zinc ਨੂੰ ਵਰਤ ਸਕਦੇ ਹੋ, 33 ਜਾਂ 21। ਜਦੋਂ ਨੋਕਾਂ ਮੱਚਦੀਆਂ ਨੇ, ਹੁਣ ਮਤਲਬ ਗਰਮੀ ਪੈਣ ਲੱਗ ਗਈ ਦਿਨੇ, ਜਦੋਂ ਲੋ ਵਗੈਰਾ ਜ਼ਿਆਦਾ ਚੱਲਦੀ ਆ, ਤੁਸੀਂ ਫੋਕਾ ਪਾਣੀ ਵੀ ਕਰ ਸਕਦੇ ਹੋ, ਕਿਉਂਕਿ ਸਵੇਰੇ ਜਾਂ ਸ਼ਾਮ ਤੁਸੀਂ ਇਹਦਾ ਰੇਤਾ ਵੀ ਲਾ ਸਕਦੇ ਹੋ ਅਤੇ ਫੋਕਾ ਪਾਣੀ ਕਰਕੇ ਵੀ ਪਨੀਰੀ ਨੂੰ ਸੈੱਟ ਕਰ ਸਕਦੇ, ਜਲਦੀ ਜਿਹੜੀ ਤਾਕਤਵਰ ਪਨੀਰੀ ਨੂੰ ਬਣਾ ਸਕਦੇ ਹੋ। ਅਤੇ ਵਿੱਚ ਕਿਸਾਨ ਭਰਾ ਕਹਿੰਦੇ ਵੀ ਅਸੀਂ ਯੂਰੀਆ ਦੀ ਸਪਰੇਅ ਕਰਨੀ ਹੈਗੀ। ਯੂਰੀਆ ਦੀ ਜੇ ਸਪਰੇਅ ਕਰਨੀ ਹੈਗੀ ਤਾਂ 1% ਕਰਨੀ ਹੈ, ਠੀਕ ਹੈ, ਮਤਲਬ 100 ਲੀਟਰ ਪਾਣੀ ਦੇ ਹਿਸਾਬ ਦੇ ਨਾਲ ਕਿੱਲੋ ਯੂਰੀਆ ਬਹੁਤ ਹੁੰਦੀ ਹੈ। 1% ਹੀ ਕਰਨੀ ਹੈ ਆਪਾਂ ਨੇ, ਕੋਈ ਜ਼ਿਆਦਾ ਨਹੀਂ ਕਰਨੀ। ਵੈਸੇ ਤਾਂ ਕਿਸਾਨ ਭਰਾ 10 ਕੁ ਦਿਨ ਦੀ ਪਨੀਰੀ 'ਤੇ ਛਿੱਟਾ ਮਾਰਦੇ ਆ ਯੂਰੀਆ ਦਾ, ਇੱਕ 15 ਦੀ 20 15 ਕੁ ਦਿਨਾਂ ਦੀ ਪਨੀਰੀ ਦੇ, ਕਹਿਣ ਦਾ ਮਤਲਬ 25 25 30 ਦਿਨ ਦੇ ਟਾਈਮ ਪੀਰੀਅਡ ਦੇ ਵਿੱਚ ਦੋ ਤਿੰਨ ਵਾਰੀ ਜਿਹੜੀ ਯੂਰੀਆ ਕਿਸਾਨ ਭਰਾ ਪਾਉਂਦੇ ਹੈਗੇ ਆ। ਹੁਣ ਕਿਸਾਨ ਭਰਾ ਕਹਿੰਦੇ ਬਈ DAP ਵਰਤ ਲਈਏ। ਬਾਈ ਹੁਣ ਦੇਖੋ, DAP ਵਰਤਣ ਦਾ ਦੇਖੋ ਕੋਈ ਫਾਇਦਾ ਨਹੀਂ, ਕਿਉਂਕਿ ਥੱਲੇ ਜਿਨ੍ਹਾਂ ਨੇ ਸੁਪਰ ਵਗੈਰਾ ਪਾਈ ਹੈਗੀ ਆ, ਕੋਈ ਉਹਨਾਂ ਨੂੰ ਫਾਇਦਾ ਨਹੀਂ ਹੈਗਾ। ਅਤੇ ਪਨੀਰੀ ਜਿਨ੍ਹਾਂ ਦੇ ਜ਼ਿਆਦਾ ਕਰੜੀ ਹੁੰਦੀ ਹੈਗੀ ਆ, ਲੱਗਦਾ ਵੀ ਸਾਡੇ ਪਨੀਰੀ ਜ਼ਿਆਦਾ ਮਤਲਬ ਪੱਟਣ ਦੇ ਵਿੱਚ ਜ਼ਮੀਨ ਘੱਟ ਪੋਲੀ ਆ, ਪਨੀਰੀ ਸਾਡੇ ਪੱਟਣ ਦੇ ਵਿੱਚ ਸਮੱਸਿਆ ਆਉਂਦੀ ਹੈਗੀ ਆ, ਜਾਂ ਤਾਂ ਪੱਟਣ ਤੋਂ 2-3 ਦਿਨ ਪਹਿਲਾਂ ਤੁਸੀਂ ਸਲਫਰ ਨੂੰ ਯੂਰੀਆ ਮਿੱਟੀ 'ਚ ਰਲਾ ਕੇ ਛਿੱਟਾ ਦੇ ਦਿਓ, ਜਾਂ ਜੇ ਤੁਹਾਡੇ 15 ਦਿਨ ਦੀ 20 ਦਿਨ ਦੀ ਪਨੀਰੀ ਹੈਗੀ ਆ ਤਾਂ ਵੀ ਯੂਰੀਆ ਨਾਲ ਰਲਾ ਕੇ ਛਿੱਟਾ ਦੇ ਲਓ, ਜ਼ਮੀਨ ਪੋਲੀ ਰਹੇਗੀ ਅਤੇ ਜੜ੍ਹ ਹੈ ਜਿਹੜੀ ਉਹ ਵੀ ਸੁਰੱਖਿਅਤ ਜਿਹੜੀ ਰਹੂਗੀ। ਹੁਣ ਦਿੱਕਤ ਆਉਂਦੀ ਹੈ ਨਿਮਾਟੋਡ ਦੀ। ਨਿਮਾਟੋਡ ਆਉਂਦਾ ਦੌਗੀਆਂ ਦੇ ਵਿੱਚ, ਸਾਰੀ ਪਨੀਰੀ ਦੇ ਵਿੱਚ ਨਹੀਂ ਆਉਂਦਾ। ਦੌਗੀਆਂ ਦੌਗੀਆਂ ਜਿਹੜੀਆਂ ਮੰਨ ਲਾ ਥੱਲੋਂ ਖਰਾਬ ਹੋ ਜਾਂਦੀਆਂ ਨੇ, ਸੁੱਕਣ ਲੱਗ ਜਾਂਦੀਆਂ, ਥੱਲੇ ਬੈਠਣ ਲੱਗ ਜਾਂਦੀ ਪਨੀਰੀ। ਉੱਥੇ ਜੇ ਤਾਂ ਕੈਮੀਕਲ ਤਰੀਕੇ ਨਾਲ ਵਰਤਣਾ ਤਾਂ ਤੁਸੀਂ ਫੇਰਾਡਾਨ ਵਰਤ ਲਓ, ਕਨਾਲ ਦੀ ਕਿੱਲੋ ਪਾਣੀ ਦੀ ਭਰ ਕੇ ਜਾਂ ਯੂਰੀਆ 'ਚ ਰਲਾ ਕੇ ਜਾਂ ਮਿੱਟੀ 'ਚ ਰਲਾ ਕੇ ਛਿੱਟਾ ਦੇ ਦਿਓ, ਤੁਹਾਡੀ ਪਨੀਰੀ ਇੱਕਦਮ ਕਾਲੀ ਹੋ ਜੂ। ਜੇ ਤੁਸੀਂ ਕਹਿੰਦੇ ਵੀ ਤੁਸੀਂ ਕੈਮੀਕਲ ਨਹੀਂ ਵਰਤਣਾ ਹੈਗਾ, ਤਾਂ ਤੁਸੀਂ ਨੇ ਕੀ ਕਰਨਾ ਹੈਗਾ, ਕਿੱਲੋ ਮੈਟੋਫਰੀ, ਕਿੱਲੋ ਤੁਸੀਂ ਸੁਡੋਮੋਨਾਸ ਫਾਸਫੋਰਸ ਕਹਿੰਦੇ ਜਿਹਨੂੰ ਆਪਾਂ, ਕਨਾਲ ਦਾ ਕਿੱਲੋ ਕਿੱਲੋ ਲੈਣਾ, ਉਹਦਾ ਮਿਲਾ ਕੇ ਛਿੱਟਾ ਦੇ ਦਿਓ, ਤੁਹਾਡੇ ਉਹਦੇ ਨਾਲ ਵੀ ਜਿਹੜੀ ਪਨੀਰੀ ਦੇ ਵਿੱਚ ਨਿਮਾਟੋਡ ਦੀ ਸਮੱਸਿਆ ਹੈਗੀ ਆ ਉਹ ਜਲਦੀ ਠੀਕ ਹੋ ਜੂ। ਕਿਉਂਕਿ ਮੈਂ ਪਹਿਲਾਂ ਵੀ ਵੀਡੀਓ ਪਾ ਕੇ ਕਿਹਾ ਸੀ ਵੀ ਜਿਹੜੀਆਂ ਜ਼ਮੀਨਾਂ 'ਚ ਨਿਮਾਟੋਡ ਦੀ ਸ਼ਿਕਾਇਤ ਆਉਂਦੀ ਹੈ, ਜ਼ਮੀਨਾਂ ਨੂੰ ਖੁੱਲ੍ਹੇ ਵਾਹ ਕੇ ਸਿੱਟ ਲਓ, ਕਿਉਂਕਿ ਫਿਰ ਉੱਥੇ ਤੁਸੀਂ ਪਨੀਰੀ ਬੀਜ ਲਓ, ਨਾਲੇ ਨਦੀਨ ਵਗੈਰਾ ਜਿਹੜੇ ਮੰਨ ਲਾ ਹਰੇ ਹੁੰਦੇ ਹੋਣੇ ਹੁੰਦੇ ਆ, ਉਹ ਇੱਕ ਵਾਰੀ ਹੋ ਜਾਂਦੇ ਹੈਗੇ ਆ। ਜਿੰਨਾ ਵੀ ਕਿਸਾਨਾਂ ਨੇ ਦੇਖੋ ਟਾਈਮ 'ਤੇ ਸਾਥੀ ਵਾਲਾ ਟੈਕਨੀਕਲ ਨਹੀਂ ਵਰਤਿਆ ਜਾਂ ਪਰੀਲਾ ਕਲੋਰ ਵਾਲਾ ਟੈਕਨੀਕਲ ਨਹੀਂ ਵਰਤਿਆ ਹੈਗਾ, ਪਨੀਰੀ ਦੇ ਵਿੱਚ ਨਦੀਨ ਉੱਗ ਰਹੇ ਹੈਗੇ ਆ। ਨਦੀਨਾਂ ਦੇ ਲਈ ਤੁਸੀਂ ਨੋਮਨੀ ਗੋਲਡ ਵਰਤਣੀ ਹੈਗੀ ਆ, ਕਨਾਲ ਦੀ 10 ml ਇੱਕ ਢੋਲੀ ਦੀ। ਤੁਸੀਂ ਨੇ ਕਰਨਾ ਕੀ ਹੈ, ਜਦੋਂ ਕਰਨੀ ਹੈ ਉਦੋਂ ਵੀ ਪਾਣੀ ਨਾ ਹੋਵੇ ਅਤੇ ਉਦੋਂ ਬਾਅਦ 72 ਘੰਟੇ ਪਾਣੀ ਵੀ ਨਾ ਲਾਓ ਅਤੇ ਯੂਰੀਆ ਵੀ ਨਾ ਪਾਓ। ਜੇ ਤੁਹਾਡੇ ਨਦੀਨ ਹੁੰਦੇ ਹੈਗੇ ਤਾਂ ਦੇਖੋ ਕਰਨੀ ਹੈਗੀ ਆ, ਐਵੇਂ ਬਿਨਾਂ ਗੱਲ ਤੋਂ ਜੇ ਮਾੜਾ ਮੋਟਾ ਨਦੀਨ ਹੋਇਆ, ਐਵੇਂ ਬਿਨਾਂ ਗੱਲ ਤੋਂ ਪਨੀਰੀ ਨੂੰ ਦੇਖੋ ਸਟਰੈਸ ਨਾ ਦੇ ਦਿਓ। ਜੇ ਤੁਹਾਡੀ ਪਨੀਰੀ 25 ਦਿਨ 'ਚ ਤਿਆਰ ਹੋਣੀ ਹੈਗੀ ਆ ਤਾਂ ਤੁਹਾਡੀ ਪਨੀਰੀ 8-10 ਦਿਨ ਲੇਟ ਲੈ ਜਾਏਗੀ, ਜੇ ਕਿਸੇ ਵੀ ਗੱਲ ਦੀ ਆਪਾਂ ਉਹਦੇ ਵਿੱਚ ਧੱਕਾ ਮਾਰਤਾ ਜਾਂ ਉਹਨੂੰ ਸਟਰੈਸ ਦੇਤੀ, ਯੂਰੀਆ ਵੱਧ ਪਾਤੀ ਜਾਂ ਕੋਈ ਆਪਾਂ ਨਦੀਨਾਂ ਵਾਲੀ ਸਪਰੇਅ ਵੱਧ ਕਰਤੀ। ਠੀਕ ਹੈ, ਪਾਣੀ ਲਾਉਣਾ ਹੈਗਾ, ਜਿਵੇਂ ਤੁਸੀਂ ਸਵੇਰੇ ਪਾਣੀ ਲਾਉਂਦੇ ਹੋ ਨਾ, ਸਵੇਰੇ ਪਨੀਰ ਦੇ ਵਿੱਚ ਪਾਣੀ ਜਿਹੜਾ ਤੁਸੀਂ ਖੁੱਲ੍ਹੇ ਵਾਹ ਮੰਨ ਕੇ ਕੱਢ ਕੇ ਜਾਂ ਤਾਂ ਅੱਧਾ ਪੌਣਾ ਘੰਟਾ ਪਾਣੀ ਰੱਖ ਲਓ, ਜੇ ਨਹੀਂ ਰੱਖਣਾ ਤਾਂ ਵਿੱਚ ਦੀ ਟਪਾ ਦਿਓ, ਤਾਂ ਵੀ ਕੋਈ ਬਾਹਲੀ ਵੱਡੀ ਦਿੱਕਤ ਜਿਹੜੀ ਨਹੀਂ ਹੈਗੀ।
ਅਤੇ ਜਿੱਥੇ ਪਨੀਰੀ ਬੀਜੀ ਹੋਈ ਹੈਗੀ ਆ, ਕੋਸ਼ਿਸ਼ ਆਪਾਂ ਨੇ ਇਹੀ ਕਰੀ ਆ ਵੀ ਆਲੇ ਦੁਆਲੇ ਮੱਕ ਜਾਂ ਚਰੀ ਨਾ ਹੋਵੇ, ਕੋਈ ਫਸਲ ਨਾ ਹੋਵੇ, ਜ਼ਮੀਨ ਦੇ ਵਿਚਾਲੇ ਜਿਹੜੇ ਪੱਟੇ ਦੇ ਵਿੱਚ ਹੋਵੇ। ਆਲੇ ਦੁਆਲੇ ਜੇ ਗਰਮੀ ਵਗੈਰਾ ਚੱਲਦੀ ਹੈਗੀ ਆ ਤਾਂ ਆਲੇ ਦੁਆਲੇ ਉਹਦੇ ਪਾਣੀ ਵੀ ਛੱਡਿਆ ਜਿਹੜਾ ਜਾਣਾ ਚਾਹੀਦਾ। ਅਤੇ ਦੂਸਰੀ ਗੱਲ, ਇਸ ਵਾਰ ਜਿਹੜਾ ਪੂਰੀ ਪਿੱਠ ਵਾਲਾ ਟਿੱਡਾ ਹੈਗਾ ਜੋ ਆਪਣੇ ਬੌਣੇ ਰੋਗ ਨੂੰ ਸੱਦਾ ਦਿੰਦਾ ਹੈਗਾ, ਉਹਦੇ ਲਈ ਤੁਸੀਂ ਸ਼ੀਨ ਵਰਤ ਲਓ ਜਾਂ ਚੈਸ ਵਰਤ ਲਓ ਤੇਲੇ ਵਾਸਤੇ ਜੀ, ਤੇਲਾ ਕੰਟਰੋਲ ਜਿਹੜਾ ਹੋ ਜੇ। ਦੋ ਤਿੰਨ ਸਪਰੇਹਾਂ ਤੁਸੀਂ ਕਰ ਲਿਓ, ਇੱਕ ਸਪਰੇਅ 10 ਦਿਨ 'ਤੇ, ਇੱਕ ਸਪਰੇਅ 15-16 ਦਿਨ 'ਤੇ, ਇੱਕ ਸਪਰੇਅ 25-30 ਦਿਨ 'ਤੇ, ਜਦੋਂ ਤੁਸੀਂ ਪੱਟਣੀ ਹੈਗੀ ਆ। ਅਤੇ ਜਿੱਥੇ ਤੁਹਾਡੇ ਆਲੇ ਦੁਆਲੇ ਦੇਖੋ ਘਾਹ ਫੂਸ ਹੈਗੇ ਆ, ਤੁਸੀਂ ਉਹਨਾਂ ਨੂੰ ਕੰਟਰੋਲ ਪਹਿਲਾਂ ਹੀ ਕਰਿਆ ਹੋਇਆ, ਜੇ ਨਹੀਂ ਕਰਿਆ ਤਾਂ ਇਹਨੂੰ ਕਰ ਲਓ। ਇਹਦੇ ਨਾਲ ਵੀ ਜਿਹੜਾ ਇਹ ਪੂਰੀ ਪਿੱਠ ਵਾਲਾ ਟਿੱਡਾ ਹੈਗਾ, ਇਹਨਾਂ ਨਦੀਨਾਂ ਦੇ ਉੱਪਰ ਆ ਕੇ ਬਹਿੰਦਾ ਹੈਗਾ। ਧੰਨਵਾਦ।